ਸੁਣਰਾ ਸਰ ਕੀ ਪਸਲਾਇਆ ਕਿ ਕੀ ਹੋਇਆ ਜੀ ਸਰ ਇਹ ਪੇਸ਼ੈਂਟ ਹੈ ਮੇਰੇ ਕੋਲ 9:25 ਦਾ ਟਾਈਮ ਤੇ ਆਏ ਆ ਤੇ ਇਹ ਪੇਸ਼ੈਂਟ ਗਨ ਸ਼ਾਟ ਇੰਜਰੀ ਦਾ ਹੈਗਾ ਪੇਸ਼ੈਂਟ ਸੀਰੀਅਸ ਹੈ ਕਾਫੀ ਤੇ ਇਹਨਾਂ ਦੇ ਦੋ ਤਿੰਨ ਗਨ ਸ਼ਾਟ ਦੀਆਂ ਇੰਜਰੀਸ ਹੈਗੀਆਂ ਇੱਕ ਲਿਪਸ ਤੇ ਆ ਫੇਸ ਤੇ ਆ ਇੱਕ ਛਾਤੀ ਤੇ ਲੱਗੀ ਆ ਲੈਫਟ ਸਾਈਡ ਤੇ ਲੱਗੇ ਦੋ ਪੇਟ ਤੇ ਲੱਗੇ ਇੰਜਰੀਸ ਲੱਗੀਆਂ ਗਨ ਸ਼ਾਟਸ ਦੀਆਂ ਜੀ ਜੀ ਉਮਰ ਕਿੰਨੀ ਆ ਸਾਹਿਬ ਇਹਨਾਂ ਦੀ ਇਹਨਾਂ ਦਾ ਨਾਮ ਹੈਗਾ ਹਰਜੀਤ ਕੌਰ ਇਹ ਜਿਹੜਾ ਐਜਪਰ ਕਾਰਡ ਜਿਹੜੀ ਇੱਥੇ ਲਿਖੀ ਆ 52 ਯੀਅਰਸ ਦੇ ਬਾਰੇ ਹੈ। ਹਾਂ। ਅੱਛਾ ਕੀ ਹਾਲਾਤ ਨੇ ਲੱਗ? ਹਾਲਾਤ ਮਾਤਾ ਜੀ ਤੇ ਸੀਰੀਅਸ ਹਾਲਾਤ। ਇਹਨਾਂ ਦੀ ਇੰਜਰੀ ਕਾਫੀ ਜ਼ਿਆਦਾ ਹੈ ਗਈਆਂ ਤੇ ਬਲੀਡਿੰਗ ਕਾਫੀ ਹੋ ਚੁੱਕੀ ਹੈ। ਜਿਹੜਾ ਬੰਦਾ ਨੂੰ ਲੱਗਦਾ ਜਿਹੜੀ ਗੋਲੀ ਲੱਗੀ ਆ ਕਿੰਨੀ ਕੀ ਦੇਰ ਬਾਅਦ ਡਿਸਪਲਏ ਹੋ ਸਕਦੀ। ਮੈਨੂੰ ਇਦਾਂ ਜੋ ਲੱਗਦਾ ਕਿ ਲੱਗੀ ਹੀ ਹੋਈ ਹੈ ਘਟਨਾ ਲੱਗੀ ਦੀ ਆ ਸਿਵਲ ਹਸਪੀਟਲ ਤੇ ਲੱਗੀ ਦੀ ਘਟਨਾ ਇਹ ਵਿਦਨ 5 ਤੋਂ 10 ਮਿੰਟ ਦੇ ਵਿੱਚ ਆ ਚੁੱਕੀ ਸਾਡੇ ਕੋਲ। ਇੱਕ ਰੈੱਡ ਬੋਡੀ ਵੀ ਆ ਗਈ। ਹਾਂਜੀ ਇੱਕ ਡੈੱਡ ਬੋਡੀ ਵੀ ਆਈ ਹੈ ਸਾਡੇ ਕੋਲ ਉਹਦਾ ਨਾਮ ਹੈਗਾ ਸਾਡੇ ਕੋਲ ਆਪਣਾ ਕਰਨਵੀਰ ਸਿੰਘ ਕਰਨਵੀਰ ਸਿੰਘ ਦਾ 30 ਸਾਲ ਉਮਰ ਆਇਆ ਇਹਨਾਂ ਦੀ ਪਿਡ ਨਹੀਂ ਹੈ ਪਖਾਰੀ ਵਾਲ ਨਹੀਂ ਪਖਾਰੀ ਵਾਲੀ ਪਿੱਖੋ ਵਾਲੀ ਪਿੱਖੋ ਵਾਲੀ ਪਿੱਖੋ ਵਾਲੇ ਜਿਹੜੀ ਲੇਡੀ ਉਹਦਾ ਉਹਦਾ ਪਿੰਡ ਨਾ ਭਗਵਾਨ ਰੇਡੀ ਦਾ ਨਾਮ ਭਗਵਾਨਪੁਰ ਪਿੰਡ ਦਾ ਭਗਵਾਨ ਭਗਵਾਨ ਹਾਂਜੀ ਇਹ ਜਿਹੜੇ ਗਨ ਸ਼ਾਟ ਆਇਆ ਕਰੋ ਬੈਟ ਆਇਆ ਉਹਦੇ ਕਿੰਨੀਆਂ ਗੋਲੀਆਂ ਲੱਗੀਆਂ ਇਹਨਾਂ ਦੇ ਜਿਹੜੇ ਜਿਨ੍ਹਾਂ ਦੀ ਡੈਥ ਹੋਈ ਹੈ ਨਾ ਤਾਂ ਮਾ ਕਰਨੀ ਸਿੰਘ ਇਹਨਾਂ ਦੇ ਤਿੰਨ ਮੇਨ ਜਿਹੜੀਆਂ ਗਨ ਸ਼ਾਟ ਇੰਜਰੀਜ਼ ਹੈਗੀਆਂ ਇੱਕ ਇਹਨਾਂ ਦੇ ਫੇਸ ਤੇ ਆ ਗਨ ਸ਼ਾਟ ਮੇਨ ਉਸ ਤੋਂ ਬਾਅਦ ਇਹਨਾਂ ਦੇ ਰਾਈਟ ਆਰਮ ਤੇ ਹੈਗੀ ਆ ਇੱਕ ਪੇਟ ਦੇ ਸੱਜੇ ਪਾਸੇ ਹੈਗੀ ਆ ਇਸ ਤੋਂ ਇਲਾਵਾ ਛੋਟੀ ਜਿਹੜੀਆਂ ਛੋਟੀਆਂ ਵੀ ਹੈਗੀਆਂ ਇਹਨਾਂ ਦੀਆਂ ਇੰਜਰੀਜ਼ ਜਿਵੇਂ ਮਤਲਬ ਸ਼ਰੇਟ ਆਈਟ ਹੁੰਦੀਆਂ ਉਹ ਵੀ ਇਹਨਾਂ ਦੇ ਇੱਕ ਮੱਥੇ ਤੇ ਆ ਦੋ ਪੇਟ ਤੇ ਅਲੱਗ ਹੈਗੀਆਂ ਜਿਹੜੀ ਲੀਡੀ ਚੱਕੀ ਉਹਦੇ ਪੁਨੀਆ ਉਹਨਾਂ ਦੇ ਚਾਰ ਮੇਨ ਇੰਜਰੀਜ਼ ਆ ਜਿਹੜੀਆਂ ਨੋਟ ਕੀਤੀਆਂ ਗਈਆਂ ਮੈਂ ਇਸ ਵੇਲੇ ਨੋਟ ਕਰ ਲਈਆਂ ਚਾਰ ਇੰਜਰੀਜ਼ ਮੇਨ ਨੇ ਆ ਇਹ ਕਿਹੜੀ ਗ੍ਰਿਡ ਇੱਕ ਫੇਸ ਤੇ ਆ ਉਹਨਾਂ ਦੇ ਇੱਕ ਛਾਤੀ ਦੇ ਖੱਬੇ ਪਾਸੇ ਦੋ ਪੇਟ ਦੇ ਸੱਜੇ ਪਾਸੇ ਆ ਹਲਾ ਤੇ ਮਾਤਾ ਜੀ ਤੇ ਸੀਰੀਅਸ ਆ ਦੱਸਿਆ ਤੁਹਾਨੂੰ ਪਹਿਲਾਂ ਵੀ ਮੈਂ ਇਹ ਸੀਰੀਅਸ ਆ ਜਿਹੜਾ ਦੂਸਰਾ ਉਹਦੀ ਤੇ ਡੱਥ ਹੋ ਚੁੱਕੀ ਆ ਉਹ ਹਾਰਟਕਲ ਬਰਾਉਡਡੈਟੀ ਆ ਹਾਂਜੀ ਸਾਨੂੰ ਕੋਈ ਪੌਣੇ ਇੱਕ ਸਾਢੇ 9 ਵਜੇ ਇਤਲਾ ਮਿਲੀ ਆ ਕਿ ਕਾਦੀਆਂ ਚੁੰਗੀ ਤੇ ਕੋਈ ਇਸ ਕਾਰਤੀਓ ਦੇ ਵਿੱਚ ਕੋਈ ਅਨਨੋਨ ਮੋਟਰਸਾਈਕਲ ਸਵਾਰਾਂ ਨੇ ਗੋਲੀ ਮਾਰ ਕੇ ਤੇ ਕੋਈ ਇੱਕ ਮੰਦਾ ਜਿਹੜਾ ਦੋਹਾਂ ਤੇ ਫਾਇਰਿੰਗ ਕੀਤੀ ਇੱਕ ਲੇਡੀ ਹੈ ਇੱਕ ਜੈਂਟ ਹੈ ਉਸ ਤੋਂ ਬਾਅਦ ਅਸੀਂ ਮੌਕੇ ਤੇ ਇਮੀਡੀਏਟਲੀ ਦੋ ਬਾਅਦ ਤੋਂ ਬਾਅਦ 5 ਜਾਂ 10 ਮਿੰਟ ਦੇ ਵਿੱਚ ਐਸਐਚਓ ਚੌਂਕੀਚਾਰ ਤੇ ਮੈਂ ਪਹੁੰਚ ਗਿਆ ਅਸੀਂ ਸਿੱਧੇ ਜਿਲੇ ਉੱਥੇ ਆਏ ਤੇ ਉਸੇ ਵੇਲੇ ਇਹਨਾਂ ਨੂੰ ਉੱਥੇ ਲੈ ਆਂਦਾ ਉਹਲੇ ਠੀਕ ਹੀ ਤੇ ਹਸਪਤਾਲ ਲੈਂਦਾ ਹਸਪਤਾਲ ਦੇ ਵਿੱਚ ਜਿਲੇ ਆਇਆ ਸਿਵਲ ਹਸਪਤਾਲ ਦੇ ਵਿੱਚ ਉੱਥੇ ਪਤਾ ਲੱਗਾ ਕਿ ਕਰਨ ਕਰਨਵੀਰ ਮੁੰਡਾ ਜਿਹੜਾ ਭਵਾਨ ਥਾਣੇ ਦਾ ਰਹਿਣ ਵਾਲਾ ਗੁਰਦਾਸਪੁਰ ਦਾ ਉਹਦੀ ਡੈਥ ਹੋ ਗਈ ਹੈ ਇੱਕ ਲੇਡੀ ਹੈ ਜਿਹੜੀ ਉਹਨੂੰ ਰੈਫਰ ਕਰਤਾ ਹੈ ਅੰਮ੍ਰਿਤਸਰ ਅਮਨਦੀਪ ਦੇ ਉਸ ਤੋਂ ਬਾਅਦ ਜਿਹੜਾ ਹੁਣ ਉਹਦੇ ਕਰਨਵੀਰ ਦੇ ਜਿਹੜੇ ਪੇਰੈਂਟਸ ਆਏ ਆ ਉਹਦੇ ਫਾਦਰ ਜਿਹੜੇ ਆ ਉਹਦਾ ਨਾਮ ਹੈ ਪ੍ਰੇਮ ਉਹ ਪੁਲਿਸ ਦੇ ਵਿੱਚ ਹੀ ਏਐਸਏ ਨੇ ਉਹਨਾਂ ਦੇ ਬਿਆਨ ਲਿਖੇ ਆ ਉਹਦੇ ਤੇ ਅਨਨੌਨ ਬੰਦੇ ਤੇ ਅਸੀਂ ਪਰਚਾ ਦਿੱਤਾ ਉਹੀ ਡੈਥ ਹੋ ਚੁੱਕੀ ਹੈ ਜਿਹੜਾ ਕਰਨਵੀਰ ਆ ਬਾਕੀ ਜਿਹੜੀ ਵੀ ਕੋਈ ਵੀ ਤਫਤੀਸ਼ ਦੇ ਵਿੱਚ ਜਿਹੜੀ ਵੀ ਕੋਈ ਚੀਜ਼ ਆਂਦੀ ਹੈ ਉਸ ਤੋਂ ਬਾਅਦ ਤੁਹਾਨੂੰ ਅਸੀਂ ਹਰ ਚੀਜ਼ ਇਨਫੋਰਮੇਸ਼ਨ ਪਿਆਗਾ ਇਹ ਐਫ ਆਈ ਆਰ ਦਰਜ ਕਰ ਲਿਆ ਬਿਆਨ ਲਿਖ ਲਿਆ ਅਸੀਂ ਹੁਣੇ ਐਫ ਆਈ ਆਰ ਦਰਜ ਕਰ ਗਿਆ ਅਗਲੀ ਉਹਦੇ ਵਿੱਚ ਇੱਕ ਤਾਂ ਜਿਹੜਾ ਕਰਨਵੀਰ ਆ ਉਹਦੀ ਤੇ ਸਿਵਲ ਹਸਪੀਟਲ ਇੱਥੇ ਬਟਾਲਾ ਦੇ ਵਿੱਚ ਹੀ ਉਹਨਾਂ ਦੱਸਤਾ ਕਿ ਡੈਥ ਹੋ ਗਈ ਹੈ ਦੂਜੀ ਜਿਹੜੀ ਲੇਡੀ ਆ ਉਹਨੂੰ ਰੈਫਰ ਕਰਤਾ ਇਹ ਅਮਨਦੀਪ ਦੇ ਵਿੱਚ ਡਾਕਟਰ ਕੰਫਰਮ ਕਰੇਗਾ ਲੈਡਸ ਹੋ ਸਕਦਾ ਹੈ ਕਿ ਹੁਣ ਵੀ ਹੋਸ ਜਿਹੜੀ ਲੇਡੀ ਹੈ ਉਹਦੀ ਵੀ ਡੈਥ ਪਤਾ ਲੱਗਾ ਅਮਰਸਰੋਂ ਉੱਥੇ ਜਿਹੜੇ ਐਸ ਐਚ ਓ ਸਾਡੇ ਸਿਟੀ ਨਾਲ ਉਹ ਗਏ ਨਹੀਂ ਮਗਰ ਉਹਨਾਂ ਦੇ ਬਾਅਦ ਦੇ ਵਿੱਚ ਹੀ ਦੱਸਿਆ ਕਿ ਉਹਦੀ ਵੀ ਡੈਥ ਹੋ ਗਈ ਹੈ ਉਹਨੂੰ ਵੀ ਅਹੀਂ ਲਿਆ ਆ ਗਏ ਸੀ ਜੈਡ ਹਾਊਸ ਦੇ ਵਿੱਚ ਮਟਾਲੇ ਜਿਹੜਾ ਕਿਹਾ ਇਹਦਾ ਸਵੇਰੇ ਪੋਸਟ ਮਾਰਨ ਕਰਾਂ ਤੋਂ ਬਾਅਦ ਜਿਹੜੀ ਜੋ ਕਾਰਵਾਈ ਵਾਣਦੀ ਉਹ ਕਰਨਗੇ ਐਫ ਆਈ ਆਰ ਅਹੀਂ 302 ਅਨਨੌਨ ਦੇ ਵਿੱਚ ਦਰਜ ਜਿਸ ਜਿਹੜੀ ਮਰਨ ਵਾਲੀ ਲਿਆ ਆ ਗਏ ਦੱਸਿਆ ਜਦੋਂ ਉਹ ਅੰਦਰ ਦੀ ਬਦਲ ਇਹਦੇ ਬਾਰੇ ਤਾਂ ਕਿਸੇ ਨੇ ਉਹਨਾਂ ਨੇ ਵੀ ਬਿਆਨ ਚ ਨਹੀਂ ਦੱਸਿਆ ਸਾਨੂੰ ਵੀ ਭਗਵਾਨ ਭਾਈ ਇੰਨਾ ਦੱਸਿਆ ਹੈ ਉਹ ਸਾਡੀ ਜਿਹੜੀ ਹੈ ਰਿਸ਼ਤੇਦਾਰੀ ਦੇ ਵਿੱਚ ਮਾਮੀ ਲੱਗਦੀ ਹੈ ਭਈ ਮੇਰੀ ਸਾਲਿਆ ਹਾਰ ਲੱਗਦੀ ਹੈ ਜਿਹੜਾ ਪ੍ਰੇਮ ਹੈ ਜਿਹਨੇ ਕਰਨਵੀਰ ਦੇ ਫਾਦਰ ਨੇ ਦੱਸਿਆ ਇਹਦੇ ਬਾਰੇ ਜੇ ਮੈਂ ਕਲੀਅਰ ਨਹੀਂ ਕਹਿ ਸਕਦਾ ਕਿ ਇਹ ਨਹੀਂ ਮਾਤਰਾ ਮੈਨੂੰ ਜੇ ਬਾਰੇ ਨਾਲ ਇਹ ਕਾਰਿਆ ਕੀ ਇਹਦੇ ਜਿਹੜਾ ਕਾਨੀਆਂ ਚੁੰਗੀ ਹੈ ਇਹਦੇ ਲਾਗੇ ਉਹਨਾਂ ਦਾ ਜਿਹੜੀ ਕਲੋਨੀ ਹੈ ਉੱਥੇ ਇਹਨਾਂ ਦਾ ਰੈਜੀਡੈਂਸੀ